waheguru ਜੀ, ਸਤਨਾਮ ਸ੍ਰੀ waheguru ਜੀ। ਜਿਨ੍ਹਾਂ ਦਸੰਦੜਿਆਂ ਦੁਰਮਤ ਵਾਂਝੈ ਮਿੱਤਰ ਸਾਡੜੇ ਸੇਈ, ਹਉ ਢੰਡੇਂਦੀ ਜਗ ਸਵਾਇਆ, ਜਨ ਨਾਨਕ ਵਿਰਲੇ ਕੇਈ। ਭਾਗ ਠੜੇ ਹਰ sant ਤੁਮਾਰੇ, ਜਿਨ ਕਰ ਥਨ ਹਰ ਨਾਮਾ। ਪ੍ਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕਾਮਾ। ਜੀ ਜਿਨਾ ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਕੋਲ ਹੈ ਖਜ਼ਾਨਾ ਹਰ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਜਿਤਨੇ ਵੀ ਆਪ ਮਹਾਂਪੁਰਖਾਂ ਦੇ ਪਾਵਨ ਸਥਾਨਾਂ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜੇ ਬੈਠੇ ਹੋ, ਸਾਰੇ ਲਵਾਓ ਹਾਜ਼ਰੀ, ਝੁਕਾਓ ਸੀਸ ਸਤਿਗੁਰਾਂ ਨੂੰ, ਆਖੋ ਜੀ ਗੱਜ ਕੇ waheguru ਜੀ ਕਾ waheguru ਜੀ ਕੀ ਫਤਿਹ। ਵੱਡੇ ਭਾਗਾਂ ਵਾਲੇ ਆ ਜੋ ਗੁਰੂ ਦੀ ਗੋਦ ਦੇ ਵਿੱਚ ਜੁੜ ਬੈਠ ਕਰਕੇ ਗੁਰੂ ਦੇ ਪਿਆਰਿਆਂ ਦਾ ਆਪਾਂ ਜਸ ਸਰਵਣ ਕਰ ਰਹੇ ਹਾਂ। ਸੋ ਸਾਧ ਸੰਗਤ ਬਾਬਾ ਪਿਰਤਪਾਲ ਸਿੰਘ ਜੀਆਂ ਨੇ dharna ਪੜ੍ਹੀ ਸੀ ਵੀ ਉਹ ਪੂਰਨ sant ਆ ਜਿਹਨੇ ਹਿਰਦੇ ਦੇ ਵਿੱਚ ਨਾਮ ਵਸਦਾ ਹੈ। ਸੋ ਸਾਧ ਸੰਗਤ, ਇਹ ਐਵੇਂ ਨਹੀਂ ਵਸ ਜਾਂਦਾ, ਭਾਵੇਂ ਅੰਦਰ ਆਪਣੇ ਨਾਮ ਵਸਦਾ ਹੈ, ਨਾਮ ਦਾ ਵਸ ਹੈ, ਪਰ ਉਹਨੂੰ ਪ੍ਰਤੱਖ ਕਰਨ ਵਾਸਤੇ ਬੜਾ ਕੁਝ ਕਰਨਾ ਪੈਂਦਾ ਹੈ। ਜਿਹੜੀ ਗੱਲ ਉਹ ਕਰ ਰਹੇ ਸੀ ਨਾ, ਉਹ ਪ੍ਰਤੱਖ ਵਾਲੀ ਅੱਜ ਗੱਲ ਘਟ ਗਈ ਹੈ, ਪ੍ਰਤੱਖ ਕਰਨ ਵਾਲੀ। ਕਿਉਂਕਿ ਜਦੋਂ ਪ੍ਰਤੱਖ ਹੋ ਜਾਂਦਾ ਨਾ, ਫਿਰ ਉੱਥੇ ਸਤਿਗੁਰੂ ਬਚਨ ਕਰਦੇ ਨੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਵੈਰੀ ਨਾਹਿ ਬਗਾਨਾ, ਸਗਲ ਸੰਗ ਹਮਕੋ ਬਣਿਆਈ। ਅੱਜ ਜਿਹੜਾ ਅਮੀਰ ਗਰੀਬੀ ਦਾ ਪਾੜ ਆਪਾਂ ਦੇਖਦੇ ਹਾਂ ਨਾ, ਕਿਉਂਕਿ ਸਾਧੂਆਂ ਦੀ ਸਟੇਜ ਹੈ। ਜਥੇਦਾਰ ਜੀ ਮਹਾਰਾਜ ਜੀਆਂ ਦੀ ਸੰਗਤ ਕੀਤੀ, ਸ੍ਰੀਮਾਨ ਮਹਾਰਾਜ ਜੀਆਂ ਦੀ ਸੰਗਤ ਕੀਤੀ, ਪਰ ਕਦੇ ਵੀ ਵਖਰੇਵਾਂ ਨਹੀਂ ਸੀ ਦੇਖਿਆ ਉਹਨਾਂ ਦੇ ਵਿੱਚ ਕਰਦੇ। ਕੋਈ ਵੀ ਆ ਜਾਵੇ, ਅਮੀਰ ਆ ਜਾਵੇ, ਗਰੀਬ ਆ ਜਾਵੇ, ਛੋਟਾ ਵੱਡਾ ਕੋਈ ਵੀ ਆ ਜਾਵੇ। ਅੱਜ ਕੀ ਹੈ? ਅੱਜ ਪ੍ਰਤੱਖ ਵਰਤੈ ਵੀ ਜਿੱਧਰੋਂ ਮਾਇਆ ਦੀ ਗੁੱਟੀ ਵਧੀਆ ਮਿਲ ਜਾਂਦੀ ਹੈ, ਲਿਫਾਫਾ, ਉਹ ਨਹੀਂ ਪੁੱਛਦਾ ਨਹੀਂ ਕਿਸੇ ਨੂੰ, ਛੋਟੇ ਨੂੰ ਕੋਈ ਪੁੱਛਦਾ ਹੀ ਨਹੀਂ। ਇਹ ਦੇਖ ਰਹੇ ਆ, ਇਹ ਹੋ ਰਿਹਾ ਕਿਉਂਕਿ ਉੱਥੇ ਨਾਮ ਦੀ ਘਾਟ ਹੈ, ਨਾਮ ਦੀ ਘਾਟ ਹੈ ਨਾ, ਨਾਮ ਪ੍ਰਤੱਖ ਨਹੀਂ ਹੋਇਆ। ਜਦੋਂ ਪ੍ਰਤੱਖ ਹੋ ਗਿਆ ਫਿਰ ਸਭੇ ਸਾਂਝੀ ਬਾਲ ਸਦਾਇਣ, ਕੋਈ ਨਾ ਦਿਸੈ ਬਾਰਾ ਜੀ, ਫਿਰ ਉੱਥੇ ਤਾਂ ਦੇਖਣਾ ਹੀ ਨਹੀਂ ਕੋਈ। ਉਹ ਅਵਸਥਾ ਸੀ ਇਹਨਾਂ ਮਹਾਂਪੁਰਖਾਂ ਦੀ ਜਿਨ੍ਹਾਂ ਦੀ ਆਪਾਂ ਯਾਦ ਦੇ ਵਿੱਚ ਜੁੜੇ ਬੈਠੇ ਆ, ਉਹਨਾਂ ਕੋਲੇ ਸੀ ਇਹ ਸਾਰਾ ਕੁਝ। ਜੋ ਮਗਰਲਾ ਜੀਵਨ ਆਪਾਂ ਦੇਖਿਆ ਵੀ ਕਿਵੇਂ ਇੱਕ ਰਸ ਦੇ ਵਿੱਚ, ਕਿਉਂਕਿ ਜੇ ਪ੍ਰਤੱਖ ਹੋਇਆ ਸੀ ਨਾ ਨਾਮ, ਤਾਂ ਹੀ ਰਸ ਦੇ ਵਿੱਚ ਬੈਠੇ ਸੀ। ਆਪਾਂ ਨੂੰ ਬੁਖਾਰ ਚੜ੍ਹ ਜਾਵੇ, ਆਪਾਂ ਘਰੇ ਘੰਟਾ ਬੈਠ ਨਹੀਂ ਸਕਦੇ, ਭੱਜਦੇ ਹਾਂ ਬਾਹਰ ਨੂੰ ਵੀ ਜੀਅ ਨਹੀਂ ਲੱਗਦਾ। ਪਰ ਉਹ ਮਗਰਲੀ ਅਵਸਥਾ ਦੇਖੀ ਆਪਾਂ ਵੀ ਕਿਵੇਂ ਇੱਕ ਰਸ ਦੇ ਵਿੱਚ ਬੈਠੇ, ਕਿਉਂਕਿ ਸੁਨ ਸਵਾਦ ਲੱਗੀ ਹੈ ਭੀਤਰ, ਸੋ ਰਸ ਸੋਈ ਜਾਣੇ। ਉਹ ਵੱਡਿਆਂ ਦੀ ਕਿਰਪਾ ਸੀ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸੀ ਉਸ ਰਸ ਦੇ ਵਿੱਚ ਪਹੁੰਚਣਾ। ਉਹ ਵੀ ਸਾਧਨ ਹੁੰਦੇ ਨੇ, ਉਹ ਸਾਧਨ ਕਰਾਏ ਵੱਡੇ ਮਹਾਂਪੁਰਖਾਂ ਨੇ, ਤੇ ਉਹ ਸਾਧਨ ਕਮਾਈ ਕਰਦੇ ਆ ਉੱਥੇ ਪਹੁੰਚ ਗਏ। ਉਹ ਪੜ੍ਹਿਆ ਕਰਦੇ ਸੀ ਨਾ, ਇੱਕ ਧਾਰਨਾ ਆਪਾਂ ਪੜ੍ਹੀਏ, ਧਾਰਨਾ ਸਾਰੇ ਬੋਲਿਓ ਜੀ। ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਤੇਰੇ ਪਿਆਰਿਆਂ ਦੀ, ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬਾ ਤੇਰੇ ਪਿਆਰਿਆਂ ਦੀ।
ਕਿਉਂਕਿ ਜਦੋਂ ਪ੍ਰਗਟ ਹੋ ਜਾਂਦਾ ਨਾ ਨਾਮ, ਫਿਰ ਸਾਰੀਆਂ ਆਸਾਂ ਮਨਸਾ ਖਤਮ ਹੋ ਜਾਂਦੀਆਂ ਨੇ, ਸਾਰਾ ਕੁਝ ਖਤਮ ਹੋ ਜਾਂਦਾ ਹੈ ਦੁਨੀਆ ਵਾਲਾ। ਅੱਜ ਦੇਖਦੇ ਹਾਂ, ਅੱਜ ਪਹਿਰਾਵਾ ਰਹਿ ਗਿਆ ਸਾਡੇ ਪਾਸ। ਮੇਰੇ ਵਰਗਿਆਂ ਨੇ ਦੋ dharna ਸਿੱਖ ਲਈਆਂ ਬਾਜੇ ਤੋਂ ਤੇ sant ਬਣ ਜਾਂਦਾ। Sant ਕਮਾਈ ਹੈ, ਨਾਮ ਹੈ sant, ਕਿ ਜਿਹਦੇ ਪਾਸ ਹੈ ਉਹਦੀ ਬਾਬਤੀ ਮਾਰਨੇ ਨੇ ਭਾਗ ਖੜੇ ਹਰ sant ਤੁਮਾਰੇ ਜਿਨ ਘਰ। ਅੱਜ ਕੀ ਹੈ? ਅੱਜ ਮੀਡੀਆ ਦਾ ਜ਼ਮਾਨਾ ਹੈ। ਵਧੀਆ, ਇਹ ਨਹੀਂ ਕਹਿਣਾ ਵੀ ਬਸਤਰ ਵਧੀਆ ਨਹੀਂ ਪਾਉਣੇ ਚਾਹੀਦੇ, ਵਧੀਆ ਬਸਤਰ ਪਾਉਣੇ ਚਾਹੀਦੇ ਆ, ਪਰ ਇੱਕ ਸਰੀਰ ਨੂੰ ਸਵਾਰਦੇ ਰਹਿ ਗਏ ਆ, ਮਨ ਨੂੰ ਅਸੀਂ ਸਵਾਰਿਆ ਨਹੀਂ ਹੈ, ਮਨ ਨੂੰ ਨਹੀਂ ਸਵਾਰਿਆ। ਤੇ ਜਦੋਂ ਮਨ ਸਿਵਰ ਗਿਆ ਨਾ, ਫਿਰ ਸਾਰੇ ਪਾਸੇ ਉਹੀ ਦੇਖੇਗਾ। ਉਹ ਦੇਖਿਆ ਇਹਨਾਂ ਨੇ ਤੇ ਦੇਖਦੇ ਰਹੇ ਨੇ ਸਾਰਿਆਂ ਦੇ ਵਿੱਚ, ਜੈ ਜੈ ਪੇਖੂੰ ਤਹਿ ਹਜੂਰ ਦੂਰ ਕਤੋਂ ਨਾ ਜਾਈ। ਉਹ ਬਸਤਾ ਬਣੀ ਭਾਈ ਕਨ੍ਹਈਆ ਜੀ ਵਰਗੀ, ਇੱਕ ਬਰਾਬਰ ਸਾਰਿਆਂ ਨੂੰ ਸਮਝਿਆ, ਸਮਝਦੇ ਰਹੇ ਨੇ। ਪਰ ਅੱਜ ਵਖਰੇਵਾਂ ਕਿਉਂ ਸਮਝਿਆ ਜਾਂਦਾ? ਕਿਉਂਕਿ ਅੱਜ ਨਾਮ ਪ੍ਰਗਟ ਨਹੀਂ ਹੋਇਆ, ਅੱਜ ਕੱਲੀਆਂ ਰੀਸਾਂ ਰਹਿ ਗਈਆਂ ਨੇ, ਸੰਤਾਂ ਦੀਆਂ ਰੀਸਾਂ ਰਹਿ ਗਈਆਂ ਨੇ। ਇੱਥੇ ਇੱਕ ਗੱਲ ਯਾਦ ਆਈ, ਕੋਈ ਪੁਰਾਣਾ ਬਜ਼ੁਰਗ ਦੱਸ ਰਿਹਾ ਸੀ, ਮਹਾਰਾਜ ਜਥੇਦਾਰ ਜੀ ਪਹਿਲਾਂ ਜਦੋਂ ਸ਼ੁਰੂ ਕੀਤਾ ਨਾ ਕੀਰਤਨ, ਆਪ dharna ਪੜ੍ਹਿਆ ਕਰਦੇ, ਦੋ ਕੁ ਦੀਵਾਨਾਂ ਦੇ ਵਿੱਚ ਆਪ dharna ਪੜ੍ਹੀ, ਪਰ ਉਹਨਾਂ ਤੋਂ ਗੱਲ ਨਾ ਬਣੀ, ਗੱਲ ਨਹੀਂ ਬਣੀ ਕਹਿੰਦੇ ਉਹਨਾਂ ਤੋਂ। ਫਿਰ ਕਹਿਣ ਲੱਗੇ ਅਸੀਂ ਵੱਡਿਆਂ ਦੀ ਰੀਸ ਕਰਨ ਲੱਗ ਗਏ ਸੀ, ਕਹਿੰਦੇ ਗੱਲ ਕਿੱਥੇ ਫੜਨੀ ਸੀ, ਕਹਿੰਦੇ ਗੱਲ ਕਿੱਥੇ ਬਣਨੀ ਸੀ, ਵੱਡਿਆਂ ਦੀ ਰੀਸ ਕਰਨ ਲੱਗ ਗਏ ਸੀ। ਕਹਿੰਦੇ ਅਸੀਂ ਉਹਨਾਂ ਨੇ ਵੱਖਰਾ ਕਰਿਆ ਨਾ, ਵਿਆਖਿਆ ਆਪ ਕਰਦੇ ਤੇ dharna ਭਾਈ ਅਮਰੀਕ ਸਿੰਘ ਜੀ ਪੜ੍ਹਿਆ ਕਰਦੇ ਜਾਂ ਬਾਬਾ ਭਿੰਦਰ ਸਿੰਘ ਜੀ ਪੜ੍ਹਿਆ ਕਰਦੇ। ਤੇ ਇਸ ਤਰ੍ਹਾਂ ਹੀ ਬਾਬਾ ਸ੍ਰੀ ਮਾਨ ਜੀ ਮਹਾਰਾਜ, ਉਹਨਾਂ ਨੇ ਉਦੋਂ ਵੀ ਵੱਖਰਾ ਕਰ ਦਿੱਤਾ, ਨਾ ਵੱਡਿਆਂ ਦੀ ਰੀਸ ਲਾਈ ਨਾ ਜਥੇਦਾਰ ਜੀਆਂ ਦੀ ਰੀਸ ਲਾਈ। ਉਹ dharna ਵੀ ਆਪ ਪੜ੍ਹਿਆ ਕਰਦੇ, ਕਥਾ ਵੀ ਆਪ ਕਰਦੇ ਤੇ ਬਾਜਾ ਕੋਈ ਹੋਰ ਵਜਾਇਆ ਕਰਦਾ। ਤੇ ਅੱਜ ਕਹਿੰਦੇ ਜੀ ਅਸੀਂ ਮਹਾਰਾਜ ਬਣ ਗਏ, ਅਸੀਂ ਉਹਨਾਂ ਦੀਆਂ ਰੀਸਾਂ ਕਰਨ ਲੱਗ ਗਏ ਹਾਂ। ਸਾਧ ਸੰਗ ਰੀਸ ਕਰਨੀ ਚਾਹੀਦੀ ਆ ਵੱਡਿਆਂ ਦੀ, ਪਰ ਵਿੱਚ ਗੁਣ ਵੀ ਹੋਣਾ ਚਾਹੀਦਾ। ਉਹਨਾਂ ਦੇ ਬਚਨਾਂ ਨੂੰ ਕਮਾਉਣਾ ਚਾਹੀਦਾ ਜੋ ਸਾਨੂੰ ਬਚਨ ਕਰ ਗਏ ਨੇ। ਉਹਨਾਂ ਨੇ ਸਾਨੂੰ ਰੱਬ ਦੇ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ। ਪੀਵੋ ਪੌਲ ਖੰਡ ਧਾਰ ਹੋਏ ਜਨਮ ਸਹੇਲਾ।
ਤੇ ਸਾਧ ਸੰਗਤ ਜਦੋਂ ਅਸੀਂ ਗੁਰੂ ਦੇ ਬਣ ਗਏ ਤੇ ਫਿਰ ਗੁਰੂ ਦਾ ਤਾਂ ਉਪਦੇਸ਼ ਇਹੀ ਆ ਭਾਈ, ਸਾਰਿਆਂ ਦੇ ਵਿੱਚ ਰੱਬ ਵਸਦਾ ਹੈ, ਪਰ ਦਿਖੇਗਾ ਕਿਹਨੂੰ? ਜਿਹਦਾ ਪ੍ਰਤੱਖ ਹੋ ਗਿਆ। ਜਿਹਦਾ ਪ੍ਰਤੱਖ ਹੋ ਗਿਆ ਉਹ ਸਾਡੇ ਜੇ ਕਮਾਈਆਂ ਕਰਨੀਆਂ ਪੈਣਗੀਆਂ, ਸਾਧਨਾ ਕਰਨੀਆਂ ਪੈਣਗੀਆਂ, ਫਿਰ ਗੱਲ ਬਣਦੀ ਹੈ। ਮਾਰੇ ਕਹਿੰਦੇ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਬਾਰੰਬਾਰ ਬਾਰ ਪ੍ਰਭ ਜਪੀਏ, ਇੱਕ ਵਾਰੀ ਨਹੀਂ ਦੋ ਵਾਰੀ, ਇਹ ਤਾਂ ਦੁੱਖ ਆਏ ਤੀ ਜਪਦੇ ਆ, ਪਰ ਸਦਾ ਹੀ ਸਿਮਰਦੇ ਰਹਿਣਾ ਪਵੇਗਾ, ਬਾਰ-ਬਾਰ ਜਪਦੀ ਰਹਿਣਾ ਪਵੇਗਾ, ਫੇਰ ਉਹਨੇ ਪ੍ਰਗਟ ਹੋਣਾ, ਫੇਰ ਪ੍ਰਤੱਖ ਹੋਣਾ। ਨਾਮਾ ਕਹੇ ਤਲੋਚਨਾ ਮੁਖ ਤੇ RAM, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ। ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਅਵਸਥਾ ਬਣਦੀ ਆ, ਉਹ ਬਣੀ ਇਹਨਾਂ ਮਹਾਂਪੁਰਖਾਂ ਦੀ। ਤੇ ਤਾਂ ਹੀ ਅੱਜ ਯਾਦ ਕਰ ਰਹੇ ਆ ਨਾ ਸਾਰੇ, ਹਰ ਮਨ ਤਨ ਬਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਕੋਈ ਗੁਰਸਿੱਖ ਮੈਨੂੰ ਪਿਆਰਾ ਕਹਿਣ ਲੱਗਿਆ, ਕਹਿੰਦੇ ਬਾਬਾ ਜੀ ਮੈਂ ਜ਼ਿਆਦਾ ਹੁਣ ਚੋਲਾ ਪਾਉਣ ਲੱਗਿਆ, ਮੈਂ ਕੁੜਤਾ ਪਜਾਮਾ ਹੀ ਪਾਉਣਾ, ਕਿਉਂਕਿ ਪਹਿਰਾਵੇ ਦਾ ਨਾਮ sant ਨਹੀਂ ਹੈ, ਸਾਦਗੀ। ਸਾਨੂੰ ਵੱਡਿਆਂ ਨੇ ਛੋਟਿਆਂ ਨੇ ਸਾਦਗੀ ਦੱਸੀ ਹੈ। ਉਹ ਕਹਿਣ ਲੱਗਿਆ ਵੀ ਤੁਹਾਨੂੰ ਇੰਨੇ ਪ੍ਰੋਗਰਾਮ ਪੈਣਗੇ ਵੀ ਇੱਕ ਤਾਂ ਗੱਡੀ ਲੈ ਲਓ ਵਧੀਆ ਜੀ, ਇੱਕ ਸਾਰੇ ਦੋ ਤਿੰਨ ਵਰਦੀਆਂ ਸੰਭਾਲੋ ਨੀਲੀਆਂ ਪੀਲੀਆਂ ਜੀਆਂ, ਫਿਰ ਦੇਖੋ ਪ੍ਰੋਗਰਾਮ ਨਹੀਂ ਮੁੱਕਦੇ। ਸਾਧ ਸੰਗਤ ਜਿਹੜੇ ਪ੍ਰੋਗਰਾਮ ਕਰਦੇ ਆ, ਸ਼ਾਂਤੀ ਵੀ ਉਹਨਾਂ ਨੂੰ ਨਹੀਂ ਹੈ, ਉਹ ਭੱਜ ਦੌੜੀ ਆ ਮਾਇਆ ਪਿੱਛੇ। ਮਹਾਰਾਜ ਕਹਿੰਦੇ ਸੀ ਲੰਗਰ ਵਾਲੇ, ਕਹਿੰਦੇ ਜੇ ਇਹਨੂੰ ਇਹਦੇ ਮਗਰ ਮਗਰ ਭੱਜੇਗਾ ਤੇ ਭਜਾ ਕੇ ਰੱਖੇਗੀ, ਜੇ ਇਹਨੂੰ ਮਗਰ ਲਾ ਕੇ ਰੱਖਾਂਗੇ ਤੇਰੇ ਮਗਰ ਲੱਗੀ ਰਹੇਗੀ। ਇਹ ਬਚਨ ਸੀ ਮਹਾਂਪੁਰਖਾਂ ਦੇ। ਅੱਜ ਸਿਰਫ ਪਹਿਰਾਵਾ ਰਹਿ ਗਿਆ, ਦਿਖਾਵਾ ਰਹਿ ਗਿਆ, ਪਰ ਉਹ ਨਾਮ ਜੋ ਇਹਨਾਂ ਮਹਾਂਪੁਰਖਾਂ ਨੇ ਕਮਾਇਆ ਉਹ ਖਤਮ ਹੋ ਗਿਆ, ਉਹ ਨਹੀਂ ਹੈ ਅੱਜ। ਇਸ ਕਰਕੇ ਵਖਰੇਵੇਂ ਨੇ, ਇਸ ਕਰਕੇ ਅੱਜ ਸੰਗਤ ਘਟਦੀ ਜਾ ਰਹੀ ਹੈ, ਇਸ ਕਰਕੇ ਅੱਜ ਜਿਹੜਾ ਸਾਡੇ ਬੱਚਿਆਂ ਦੇ ਉੱਪਰ ਪ੍ਰਭਾਵ ਨਹੀਂ ਪੈ ਰਿਹਾ। ਜੇ ਬਚਨ ਬੋਲਦੇ ਸੀ ਜਥੇਦਾਰ ਜੀ ਮਹਾਰਾਜ ਦੀਵਾਨ ਦੇ ਵਿੱਚ, ਉਹ ਹਰ ਇੱਕ ਦੇ ਅਸਰ ਹੋਇਆ ਕਰਦਾ ਸੀ, ਕਿਉਂਕਿ ਜਦੋਂ ਵੀ ਬ੍ਰਹਮ ਗਿਆਨੀ ਬੋਲਦਾ, ਸਾਧੂ ਬੋਲਦਾ, ਉਹਦਾ ਅਸਰ ਹੁੰਦਾ। ਅੱਜ ਨਾਮ ਖਤਮ ਹੋ ਗਿਆ, ਨਾਮ ਨਹੀਂ ਹੈ ਸਾਡੇ ਪਾਸ, ਅੱਜ ਸਿਰਫ ਸਹੂਲਤ ਰਹਿ ਗਈ ਹੈ, ਖਾਣਾ ਪੀਣਾ ਰਹਿ ਗਿਆ, ਪਰ ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਤਾਂ ਹੀ ਅੱਜ ਜੈ ਜੈਕਾਰ ਹੋ ਗਈ, ਜੇ ਪ੍ਰਤੱਖ ਹੋ ਗਿਆ ਗੁਰੂ ਦੀ ਕਿਰਪਾ ਤੇ ਮਹਾਂਪੁਰਖਾਂ ਦੀ ਕਿਰਪਾ ਸਦਕਾ। ਸੋਨਾ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਜੁੜਿਆ, ਜਿਨ੍ਹਾਂ ਤੇ ਬੜਿਆਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ, ਮਹਾਂਪੁਰਖਾਂ ਦੀ ਕਿਰਪਾ। ਸੋ ਆਓ ਇਤਨਾ ਕੁ ਸਮਾਂ ਪ੍ਰਵਾਨ ਕਰਨਾ। ਸੋ ਬਾਬਾ।